Tarn Taran ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਚੋਰਾਂ ਵੱਲੋਂ ਹੁਣ ਪੁਲਿਸ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਹੈ। ਪੁਲਿਸ ਲਾਈਨ ਅੰਦਰ ਬਣੀ ਗੈਸ ਏਜੰਸੀ ਵਿੱਚੋਂ ਸਿਲੰਡਰ ਚੋਰੀ ਕਰਕੇ ਫਰਾਰ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਦੇ ਅਨੁਸਾਰ ਮਿਤੀ 25 ਅਤੇ 26 ਅਗਸਤ ਦੀ ਦਰਮਿਆਨੀ ਰਾਤ ਪੁਲਿਸ ਲਾਈਨ Tarn Taran ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆਂ ਚੋਰਾਂ ਵੱਲੋਂ ਪੁਲਿਸ ਲਾਈਨ ਅੰਦਰ ਬਣੀ ਗੈਸ ਏਜੰਸੀ ਦੇ ਵਿੱਚੋਂ ਚਾਰ ਸਿਲੰਡਰ ਚੋਰੀ ਕਰਕੇ ਫਰਾਰ ਹੋ ਚੁੱਕੇ ਨੇ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਇੱਕ ਚੋਰ ਨੂੰ ਟਰੇਸ ਕਰਕੇ ਉਸ ਪਾਸੋਂ ਚੋਰੀ ਕੀਤੇ ਗਏ ਚਾਰੇ ਸਿਲੰਡਰਾਂ ਨੂੰ ਬਰਾਮਦ ਕਰ ਲਿਆ ਗਿਆ ਹੈ। ਪਰੰਤੂ ਬੇਸ਼ੱਕ ਚੋਰਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਪਰ ਅਜਿਹੀ ਘਟਨਾ ਨਾਲ ਪੁਲਿਸ ਦੀ ਮੌਜੂਦਗੀ ਉੱਤੇ ਵੀ ਸਵਾਲ ਉੱਠ ਰਹੇ ਨੇ ਕਿ ਆਖਰਕਾਰ ਪੁਲਿਸ ਲਾਈਨ ਅੰਦਰ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਕਿਸ ਤਰੀਕੇ ਦੇ ਨਾਲ ਅੰਜਾਮ ਦਿੱਤਾ ਗਿਆ ਹੈ।
ਹਾਂਜੀ ਸਰ, ਇੱਕ ਮਾਮਲਾ ਸਾਹਮਣੇ ਆਇਆ ਕਿ ਪੁਲਿਸ ਲਾਈਨ ਦੇ ਅੰਦਰ ਜਿਹੜੀ ਗੈਸ ਏਜੰਸੀ ਆ, ਉੱਥੋਂ ਚੋਰੀ ਹੋਈ ਹੈ। ਕੀ ਹੈ ਮਾਮਲਾ ਤੇ ਕੀ ਕਾਰਵਾਈ ਕੀਤੀ?
25-26 ਦੀ ਦਰਮਿਆਨੀ ਰਾਤ ਨੂੰ ਗੁਰਸਾਹਿਬ ਸਿੰਘ ਸਨ of Ajaib Singh ਆ, ਇਹ ਜਿਹੜੀ ਪੁਲਿਸ ਲਾਈਨ ਦੇ ਵਿੱਚ ਗੈਸ ਏਜੰਸੀ ਆ, ਉਹਦੀ ਕੰਧ ਨੂੰ ਪਾੜ ਲਾ ਕੇ ਉਹਦੇ ਵਿੱਚੋਂ ਇਹਨੇ ਚਾਰ ਸਿਲੰਡਰ ਜਿਹੜੇ ਚੋਰੀ ਕਰ ਲਏ ਸੀਗੇ। ਔਰ ਇਹਦੇ ਤੇ ਤੁਰੰਤ ਜਦੋਂ ਇਹਦੀ ਇਨਫੋਰਮੇਸ਼ਨ ਆਈ ਚੋਰੀ ਦੀ, ਪਰਚਾ ਦਰਜ ਕਰਕੇ ਇਹ ਦੋਸ਼ੀ ਨੂੰ ਟਰੇਸ ਕਰਕੇ ਇਸ ਦੇ ਪਾਸੋਂ ਜਿਹੜਾ ਵਾ ਚਾਰੇ ਦੇ ਚਾਰੇ ਸਿਲੰਡਰ ਜਿਹੜੇ ਰਿਕਵਰ ਕਰ ਲਏ ਗਏ। ਇਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਸਰ, ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ, ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਕਿਸ ਤਰੀਕੇ ਦੇ ਜਿਹੜੇ ਆ ਪੁਲਿਸ ਵੱਲੋਂ
ਅਸੀਂ ਹਰ ਵੇਲੇ ਲੋਕਾਂ ਦੇ ਜਾਨ ਮਾਲ ਦੀ ਰਾਖੀ ਲਈ ਤਤਪਰ ਆ, ਲੰਮਾ ਭਾਰ ਆ ਤੇ ਹਰ ਵੇਲੇ ਲੋਕਾਂ ਦੀ ਸਹਾਇਤਾ ਲਈ ਮੌਜੂਦ ਆ।
ਜੀ ਸਰ, ਥ੍ਰੈਟ ਕਾਲ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ, ਹੋਰ ਵੀ ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਨੂੰ ਲੈ ਕੇ ਕਿਸ ਤਰੀਕੇ ਦੀ ਮੁਸਤੈਦੀ ਹੈ ਤੇ ਕਿਸ ਤਰੀਕੇ ਦੀ ਜਿਹੜੀ ਹੈ ਪੁਲਿਸ ਵੱਲੋਂ ਡਿਊਟੀ ਚੱਲ ਰਹੀ ਹੈ?
ਜਦੋਂ ਵੀ ਸਾਡੇ ਕੋਲ ਕੋਈ ਇਹੋ ਜਿਹੀ ਇਨਫੋਰਮੇਸ਼ਨ ਆਉਂਦੀ ਆ, ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਉਸ ਮੁਤਾਬਕ ਜਿਹੜੀ ਆ ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉਸੇ ਵਕਤ ਹੀ ਕਾਰਵਾਈ ਕੀ ਜਿਹੜੀ ਆ ਅਮਲ ਵਿੱਚ ਲਿਆਂਦੀ ਜਾਂਦੀ ਹੈ ਤੇ ਇਹਨਾਂ ਦੇ ਉੱਤੇ ਜਿਹੜੇ ਇਹੋ ਜਿਹੇ ਅਨਸਰ ਨੇ, ਉਹਨਾਂ ਦੇ ਉੱਤੇ ਨੱਥ ਪਾਉਣ ਲਈ ਅਸੀਂ ਹਰ ਵੇਲੇ ਤਤਪਰ ਰਹਿੰਦੇ ਹਾਂ।
ਸਰ, ਇਹਨਾਂ ਸ਼ਰਾਰਤੀ ਅਨਸਰਾਂ ਨੂੰ ਮੈਸੇਜ ਕੀ ਪੁਲਿਸ ਵੱਲੋਂ, ਪਾਰਟੀ ਵੱਲੋਂ ਦੇ?
ਇਹਨਾਂ ਨੂੰ ਇਹ ਮੇਰਾ ਇਹੋ ਮੈਸੇਜ ਆ ਵੀ ਸੁਧਰ ਜਾਓ, ਬੰਦੇ ਦੇ ਪੁੱਤ ਬਣ ਜਾਓ, ਨਹੀਂ ਤੇ ਅਸੀਂ ਤੇ ਬਣਾਵਾਂਗੇ ਫਿਰ।